ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਜ਼ਿਲ੍ਹੇ ਫ਼ਰੀਦਕੋਟ ਦੇ ਆਪਾਂ ਪਿੰਡ ਘੁੰਮ ਰਹੇ ਹਾਂ ਸਾਈਕਲ ਤੇ। ਤੇ ਹੁਣ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸ਼ੁਰੂਆਤ ਕਰਾਂਗੇ ਪਿੰਡ ਬਰਗਾੜੀ ਤੋਂ। ਪਿਛਲੀ ਵੀਡੀਓ ਦੇ ਵਿੱਚ ਤੁਸੀਂ ਦੇਖਿਆ ਸੀ ਕਿ ਆਪਾਂ ਪਿੰਡ ਬੁਰਜ ਜਵਾਹਰ ਸਿੰਘ ਵਾਲੇ ਤੱਕ ਪਹੁੰਚੇ ਸੀਗੇ। ਬੁਰਜ ਜਵਾਹਰ ਸਿੰਘ ਵਾਲੇ ਤੋਂ ਅੱਗੇ ਆਪਾਂ ਆਏ ਹਾਂ ਬਰਗਾੜੀ। ਤੇ ਹੁਣ ਆਪਾਂ ਚੱਲਦੇ ਹਾਂ ਬਰਗਾੜੀ, ਦੇਖਦੇ ਹਾਂ ਫ਼ਰੀਦਕੋਟ ਜ਼ਿਲ੍ਹੇ ਦੇ ਪਿੰਡ। ਸਾਰੇ ਵੀਰਾਂ ਭੈਣਾਂ ਨੂੰ ਬੇਨਤੀ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ, ਲਾਈਕ ਕਰੋ, ਕਮੈਂਟ ਕਰੋ। ਆਓ ਚੱਲਦੇ ਹਾਂ। ਹੁਣ ਆ ਗਿਆ ਜੀ ਪਿੰਡ ਬਰਗਾੜੀ। ਬਰਗਾੜੀ ਤੋਂ ਆਪਾਂ ਫੜਦੇ ਹਾਂ ਹੁਣ ਹਾਈਵੇ। ਅੱਗੇ ਵਧਦੇ ਹਾਂ। ਇਹ ਪਿੰਡ ਬਰਗਾੜੀ। ਬਰਗਾੜੀ ਆ ਕੇ ਹੁਣ ਆਪਾਂ ਹਾਈਵੇ ਫੜ ਲਿਆ। ਆਪਣੇ ਸੱਜੇ ਤੇ ਖੱਬੇ ਬਰਗਾੜੀ ਦਾ ਬਾਜ਼ਾਰ। ਬਰਗਾੜੀ ਕਸਬਾ ਹੀ ਬਣ ਗਿਆ ਹੁਣ ਇੱਕ। ਸਰਕਾਰੀ ਮਿਡਲ ਸਕੂਲ ਬੁਰਜ ਹਰੀਕਾ। ਇਹ ਬਰਗਾੜੀ ਤੋਂ ਜਦੋਂ ਆਪਾਂ ਕੋਟਕਪੂਰੇ ਨੂੰ ਆਉਂਦੇ ਆ ਤਾਂ ਉੱਥੋਂ ਇਹ ਸੱਜੇ ਹੱਥ ਪਿੰਡ ਆਉਂਦਾ। ਤੇ ਬਰਗਾੜੀਓਂ ਕੋਟ ਨੂੰ ਆਈਏ ਤਾਂ। ਇੱਦਾਂ ਦੀਆਂ ਗੱਲਾਂ ਬਾਤਾਂ। ਬੁਰਜ ਹਰੀਕਿਆਂ ਦੀ ਫਿਰਨੀ। ਆਹ ਕੋਈ ਧਾਰਮਿਕ ਜਗ੍ਹਾ ਹੈ। ਹਵਾ ਬਹੁਤ ਜ਼ਿਆਦਾ ਵਗ ਰਹੀ ਹੈ, ਸ਼ਾਇਦ ਹੋ ਸਕਦਾ ਡਿਸਟਰਬੈਂਸ ਆਊਗੀ ਆਵਾਜ਼ ਦੇ ਵਿੱਚ। ਹਵਾ ਬਹੁਤ ਤੇਜ਼ ਆ। ਸਿੱਧਾ ਜੇ ਆਪਾਂ ਜਾਂਦੇ ਹਾਂ ਤਾਂ ਮੱਲਕਿਆਂ ਨੂੰ, ਤੇ ਆਪਾਂ ਮੁੜਾਂਗੇ ਪਿੰਡ ਸਿਵੀਆਂ ਨੂੰ। ਸਿੱਧਾ ਮੱਲਕਿਆਂ ਨੂੰ। ਉਹ ਸਾਹਮਣੇ ਕਰੀਰ, ਬਹੁਤ ਪੁਰਾਣੇ ਦਰਖਤ ਸੀਗੇ ਜਦੋਂ ਜਿੱਥੇ ਮਤਲਬ ਕਿ ਪਾਣੀ ਬਹੁਤ ਘੱਟ ਹੁੰਦਾ ਸੀਗਾ, ਟਿੱਬਿਆਂ ਟਿੱਬਿਆਂ ਦੇ ਇਹ ਇਦਾਂ ਦੇ ਦਰਖਤ ਹੁੰਦੇ ਸੀ, ਕਰੀਰਾਂ, ਜੰਡ, ਮਲ੍ਹੇ। ਆਪਣੀ ਸਕਰੀਨ ਤੇ ਪਿੰਡ ਸਿਵੀਆਂ, ਕੋਟਕਪੂਰੇ ਦੇ ਨਾਲ ਲੱਗਦਾ, ਢਿੱਲਵਾਂ ਕਲਾਂ ਦੇ ਨਾਲ ਲੱਗਦਾ ਪਿੰਡ ਆ ਇਹ। ਆਪਾਂ ਪਿੰਡ ਸਿਵੀਆਂ ਦੀ ਫਿਰਨੀ ਤੇ, ਤੇ ਆਪਾਂ ਨੂੰ ਮਿੱਤਰ ਮਿਲਿਆ। ਕੀ ਨਾਂ ਕੀ ਆੜੀ ਤੇਰਾ?
ਚੰਨਵੀਰ।
ਚੰਨਵੀਰ। ਚੰਨਵੀਰ ਸਿੰਘ, ਸਿਵੀਆਂ ਪਿੰਡ ਦਾ ਮੁੰਡਾ ਇਹ। ਸਿਵੀਆਂ ਦੇ ਮੇਰੇ ਨਾਲ ਦੋ ਮੁੰਡੇ ਪੜ੍ਹਦੇ ਹੁੰਦੇ ਸੀ, ਇੱਕ ਤਾਂ ਨਵਦੀਪ ਸੀਗਾ, ਇੱਕ ਜੱਜੀ ਸੀਗਾ, ਜੱਜੀ ਕਹਿੰਦੇ ਹੁੰਦੇ ਸੀਗੇ।
ਪਿੰਡ ਸਿਵੀਆਂ ਦੀ ਫਿਰਨੀ ਦਾ ਨਜ਼ਾਰਾ। ਪਿੰਡ ਸਿਵੀਆਂ ਦੇ ਘਰ-ਬਾਰ ਇਦਾਂ ਦੇ ਆ। ਮੌਸਮ ਬਹੁਤ ਸ਼ਾਨਦਾਰ ਹੈ। ਆਹ ਜਿਹੜੇ ਸਾਹਮਣੇ ਆਪਣੇ ਦਰਵਾਜ਼ੇ ਬਣੇ ਹੋਏ ਆ, 1969, 1966, 1969, ਮਤਲਬ ਕਿ 70 ਦੇ ਦਹਾਕੇ ਦੇ ਜਿਹੜੇ ਘਰ ਬਣੇ ਹੋਏ ਆ ਇਹ, ਤੇ ਸਾਂਭ ਸੰਭਾਲ ਵੀ ਪੂਰੀ ਆ। ਇਦਾਂ ਦੇ ਨਜ਼ਾਰੇ ਵੈਸੇ ਮਿਲਦੇ ਪੰਜਾਬ 'ਚ ਹੀ ਆ, ਜਿੱਥੇ ਮਰਜ਼ੀ ਚਲੇ ਜਾਈਏ। ਆਹ ਸਾਹਮਣੇ ਇੱਕ ਬਹੁਤ ਪੁਰਾਣੀ ਇਮਾਰਤ ਆ, ਇਹ ਐਂ ਲੱਗਦਾ ਜਿਵੇਂ ਅੰਗਰੇਜ਼ਾਂ ਦੇ ਸਮੇਂ ਦੀ ਹੁੰਦੀ ਹੈ। ਸ਼ਾਇਦ ਹੋ ਵੀ ਸਕਦਾ, ਕਿਉਂਕਿ ਨਹਿਰਾਂ ਦੇ ਕਿਨਾਰਿਆਂ ਤੇ ਉਹਨਾਂ ਨੇ ਰੈਸਟ ਹਾਊਸ ਬਣਾਏ ਹੁੰਦੇ ਸੀਗੇ ਅੰਗਰੇਜ਼ਾਂ ਨੇ। ਹੋ ਸਕਦਾ ਹੈ ਰੈਸਟ ਹਾਊਸ ਹੋਵੇ। ਇੱਧਰ ਬਾਈ ਨੇ ਕਿਸੇ ਨੇ ਲਾਏ ਆ ਦਰਖਤ। ਬਹੁਤ ਸ਼ਲਾਘਾਯੋਗ ਕੰਮ ਕੀਤਾ ਬਾਈ ਨੇ। ਆਹ ਸਾਹਮਣੇ ਇੱਕ ਨਰਸਰੀ ਆ ਗਈ ਹੈ, ਵਣ ਵਿਭਾਗ ਪੰਜਾਬ, ਵਣ ਰੇਂਜ ਫਰੀਦਕੋਟ। ਇਹ ਸਾਹਮਣੇ ਸਿੱਧੀ ਸੜਕ ਜਾਂਦੀ ਹੈ ਢਿੱਲਵਾਂ ਕਲਾਂ ਨੂੰ। ਸਾਹਮਣੇ ਆ ਗਿਆ ਜੀ ਪਿੰਡ ਹੁਣ ਢਿੱਲਵਾਂ ਕਲਾਂ। ਕੋਟਕਪੂਰੇ ਦੀ ਬੁੱਕਲ ਦੇ ਵਿੱਚ ਵਸਿਆ ਪਿੰਡ ਹੈ। ਬਿਲਕੁਲ ਨਾਲ ਲੱਗਵਾਂ ਪਿੰਡ ਆ ਕੋਟਕਪੂਰੇ ਦੇ, ਬਠਿੰਡਾ ਰੋਡ ਤੇ, ਕੋਟੋਂ ਜਦੋਂ ਜਾਂਦੇ ਆ ਬਠਿੰਡੇ ਨੂੰ। ਪਿੰਡ ਢਿੱਲਵਾਂ ਕਲਾਂ ਦੀ ਫਿਰਨੀ ਤੇ ਆਪਾਂ, ਤੇ ਅੱਗੇ ਜਿਹੜਾ ਪੁਰਾਣਾ ਰੋਡ ਸੀ ਕੋਟਕਪੂਰੇ ਤੋਂ ਬਠਿੰਡੇ ਵਾਲਾ, ਉਹ ਰੋਡ ਚੜ੍ਹਾਂਗੇ। ਹਾਈਵੇ ਆਪਣੇ ਪਿੱਛੇ ਰਹਿ ਗਿਆ, ਜਿਹੜਾ ਹਾਈਵੇ ਆ ਉਹ ਰਹਿ ਗਿਆ ਪਿੱਛੇ, ਤੇ ਸਾਹਮਣੇ ਜਿਹੜਾ ਆਊਗਾ ਕੋਟਕਪੂਰਾ ਬਠਿੰਡਾ ਰੋਡ ਪੁਰਾਣਾ ਸੀਗਾ, ਬਾਜੇਖਾਨੇ ਨੂੰ ਜਾਂਦਾ ਜਿਹੜਾ। ਇਹ ਢਿੱਲਵਾਂ ਦੀ ਫਿਰਨੀ। ਪਿੰਡ ਢਿੱਲਵਾਂ ਕਲਾਂ ਦੀ ਸਕੂਲ ਦੀ ਨਾ ਹੈਂਡਬਾਲ ਟੀਮ ਬਹੁਤ ਵਧੀਆ ਸੀਗੀ ਜਦੋਂ ਅਸੀਂ ਪੜ੍ਹਦੇ ਹੁੰਦੇ ਸੀਗੇ। ਮੰਨੀ ਵੀ ਟੀਮ ਸੀਗੀ ਹੈਂਡਬਾਲ ਦੀ। ਇੱਕ ਵਾਰੀ ਸਾਡਾ ਵੀ ਮੈਚ ਪਿਆ ਸੀਗਾ ਇਹਨਾਂ ਨਾਲ, ਅਸੀਂ ਉਦੋਂ ਸਿਖਾਂਦਰੂ ਸੀਗੇ ਤੇ ਸਾਨੂੰ ਬੜੇ ਬੁਰੇ ਤਰੀਕੇ ਨਾਲ ਹਰਾਇਆ ਸੀਗਾ ਇਹਨਾਂ ਨੇ, ਢਿੱਲਵਾਂ ਵਾਲਿਆਂ ਨੇ, ਹੈਂਡਬਾਲ ਦੇ ਵਿੱਚ। ਆਹ ਸਕੂਲ ਆ ਪਿੰਡ ਢਿੱਲਵਾਂ ਕਲਾਂ ਦਾ। ਇਹ ਸਕੂਲ ਦੇ ਗਰਾਊਂਡ ਦੇ ਵਿੱਚ ਸਾਨੂੰ ਇਹਨਾਂ ਨੇ ਹਰਾਇਆ ਸੀਗਾ।
ਦੋਸਤੋ, ਆਪਾਂ ਹੁਣ ਪਹੁੰਚ ਗਏ ਆ ਕੋਟਕਪੂਰੇ ਤੋਂ ਦੇਵੀ ਵਾਲਾ ਰੋਡ ਤੇ। ਆਹ ਪੋਲੀਟੈਕਨਿਕ ਕਾਲਜ ਸੀਗਾ, ਇਹਦੀ ਆਹ ਹਾਲਤ ਹੋਈ ਪਈ ਆ ਹੁਣ। ਦੇਵੀ ਵਾਲਾ ਪਿੰਡ ਕੋਟਕਪੂਰੇ ਦੇ ਨਾਲ ਲੱਗਦਾ ਦੇਵੀ ਵਾਲਾ ਪਿੰਡ। ਇਹ ਉਹ ਕਾਲਜ ਦੀ, ਉਹ ਪਿੱਛੇ ਉਧਰ ਵਰਕਸ਼ਾਪ ਸੀਗੀ ਤੇ ਇਹ ਉਹਦੀ ਇਮਾਰਤ ਹੈ। ਸਰਕਾਰੀ ਬਹੁ ਤਕਨੀਕੀ ਕਾਲਜ ਕੋਟਕਪੂਰਾ, ਫ਼ਰੀਦਕੋਟ। ਤੇ ਸਾਹਮਣੇ ਇਹ ਉਹਦਾ ਝਾਕਾ ਵਾਕਾ ਆਪਣੇ ਪਿੰਡ ਦੇਵੀ ਵਾਲਾ ਸਾਹਮਣੇ ਆ ਜਾਊਗਾ। ਹੁਣ ਚੱਲਦੇ ਆ ਪਿੰਡ ਦੇਵੀ ਵਾਲੇ। ਆਪਾਂ ਹੁਣ ਪਹੁੰਚ ਗਏ ਹਾਂ ਜੀ ਪਿੰਡ ਦੇਵੀ ਵਾਲਾ, ਦੇਵੀ ਵਾਲਾ। ਆ ਸੱਜੇ ਸਟੋਰ ਆ, ਗੋਦਾਮ ਆ ਇਹ, ਮਾਰਕਫੈੱਡ ਦੇ ਹੋਣਗੇ ਜਾਂ ਹੋ ਸਕਦਾ ਪ੍ਰਾਈਵੇਟ ਵੀ ਹੋਣ, FCI ਦੇ ਹੋ ਸਕਦਾ, ਫੂਡ ਕਾਰਪੋਰੇਸ਼ਨ ਦੇ। ਤੇ ਹੁਣ ਪਿੰਡ ਸ਼ੁਰੂ ਹੋ ਗਿਆ ਜੀ ਦੇਵੀ ਵਾਲਾ, ਪਿੰਡ ਦੇਵੀ ਵਾਲੇ ਦੀ ਫਿਰਨੀ। ਆ ਸੱਜੇ ਮੁੜ ਗਈ ਪੰਜ ਗਰਾਈਂ ਕਲਾਂ ਨੂੰ ਆਹ ਸੜਕ, ਤੇ ਆਪਾਂ ਚੱਲਦੇ ਆਂ ਪਿੰਡ ਸਿਰਸੜੀ ਨੂੰ। ਪੰਜ ਗਰਾਈਂ ਆਪਾਂ ਜਾ ਆਏ ਸੀਗੇ। ਆਹ ਸਿਰਸੜੀ ਦੀ ਦੇਵੀ ਵਾਲੀ ਸੁਸਾਇਟੀ ਸੀਗੀ। ਆਪਣੇ ਪਿੱਛੇ ਆਹ ਦਰਖਤ ਆ, ਬੜੀ ਸੋਹਣੀ ਛਤਰੀ ਬਣਦੀ ਆ। ਨੇੜੇ ਚੱਲ ਕੇ ਦੇਖਦੇ ਆਂ ਕੀ ਆ ਇਹ ਦਰਖਤ। ਤੂਤ ਲੱਗਦਾ, ਤੂਤ ਆ। ਤੂਤਾਂ ਦੀ ਛਾਂ। ਇੱਥੇ ਬਹਿ ਕੇ ਬਾਬੇ ਤਾਸ਼ ਕੁੱਟਦੇ ਹੋਣਗੇ। ਇਦਾਂ ਦੀਆਂ ਗੱਲਾਂ ਬਾਤਾਂ, ਸੋਹਣਾ ਮਾਹੌਲ ਆ। ਆਪਾਂ ਹੁਣ ਪਹੁੰਚ ਗਏ ਹਾਂ ਜੀ ਪਿੰਡ ਸਿਰਸੜੀ। ਕੋਟਕਪੂਰੇ ਤਹਿਸੀਲ ਦਾ ਪਿੰਡ ਆ ਇਹ। ਇੱਥੋਂ ਦੀ ਵਾਲੀਬਾਲ ਸਮੈਸ਼ਿੰਗ ਦੀ ਟੀਮ ਖਾਸੀ ਵਧੀਆ ਹੁੰਦੀ ਸੀਗੀ ਲਗਭਗ ਦੋ ਦਹਾਕੇ ਪਹਿਲਾਂ। ਪਿੰਡ ਸੱਜੇ ਨੂੰ ਕੋਟ ਸੁਖੀਆ ਤੇ ਖੱਬੇ ਨੂੰ ਨੱਥੇ ਵਾਲਾ। ਤੇ ਆਪਾਂ ਘੁੰਮਦੇ ਆਂ ਸਿਰਸੜੀ ਦੀ ਫਿਰਨੀ ਦੇ ਉੱਤੋਂ ਦੀ।
ਸਿਰਸੜੀ ਤੋਂ ਔਲਖਾਂ ਨੂੰ ਜਾਂਦੇ ਰਾਹ ਤੇ ਉਹ ਸਾਹਮਣੇ ਬਾਈ ਕੋਈ ਮਹਿਲ ਹੀ ਪਾ ਰਿਹਾ। ਤਕੜਾ ਪ੍ਰੋਜੈਕਟ ਹੈ, ਸੋਹਣਾ ਘਰ ਬਣਾ ਰਿਹਾ ਬਾਈ। ਹੁਣ ਚੱਲਦੇ ਆਪਾਂ ਸਿਰਸੜੀ ਤੋਂ ਔਲਖਾਂ ਨੂੰ। ਆਪਾਂ ਹੁਣ ਪਹੁੰਚਣ ਵਾਲੇ ਆ ਪਿੰਡ ਔਲਖ। ਸਾਹਮਣੇ ਪਿੰਡ ਔਲਖ ਦਿਸਣ ਲੱਗ ਪਿਆ। ਸਿਰਸੜੀ ਤੋਂ ਚੜ੍ਹਦੇ ਵਾਲੇ ਪਾਸੇ ਨੂੰ ਪਿੰਡ ਹੈ। ਆਪਣੀ ਸਕਰੀਨ ਤੇ ਪਿੰਡ ਔਲਖ, ਪੰਜ ਗਰਾਈਂ ਦੇ ਨਾਲ ਲੱਗਦਾ ਪਿੰਡ ਹੈ, ਪੰਜ ਗਰਾਈਂ ਕਲਾਂ ਦੇ, ਤਹਿਸੀਲ ਕੋਟਕਪੂਰੇ ਦਾ ਪਿੰਡ ਹੈ। ਦੇਖਦੇ ਹਾਂ ਆਪਾਂ ਪਿੰਡ ਔਲਖ। ਪਿੰਡ ਔਲਖਾਂ ਦੀ ਫਿਰਨੀ। ਔਲਖਾਂ ਤੋਂ ਅੱਗੇ ਚੱਲਦੇ ਹਾਂ ਹੁਣ ਆਪਾਂ ਪਿੰਡ ਬੱਗਿਆਣਾ। ਪਿੰਡ ਔਲਖਾਂ ਦੀ ਫਿਰਨੀ। ਔਲਖਾਂ ਤੋਂ ਹੁਣ ਆਪਾਂ ਜਾਵਾਂਗੇ ਜੀ ਪਿੰਡ ਬੱਗਿਆਣੇ ਨੂੰ। ਸਿੱਧਾ ਜਿਉਣ ਵਾਲਾ ਤੇ ਖੱਬੇ ਹੈਗਾ ਬੱਗਿਆਣਾ। ਜਿਉਣ ਵਾਲੇ ਆਪਾਂ ਜਾ ਆਏ ਸੀਗੇ ਤੇ ਹੁਣ ਫੜਦੇ ਆ ਪਿੰਡ ਬੱਗਿਆਣੇ ਦਾ ਰਾਹ। ਹੁਣ ਆਪਾਂ ਕਰਦੇ ਹਾਂ ਵੀਡੀਓ ਦੀ ਸਮਾਪਤੀ ਜੀ। ਤੇ ਆਪਾਂ ਅੱਜ ਪਿੰਡ ਬਰਗਾੜੀ ਤੋਂ ਸਟਾਰਟ ਕੀਤਾ ਸੀਗਾ ਤੇ ਪਿੰਡ ਔਲਖਾਂ ਤੱਕ ਦੀ ਇਹ ਵੀਡੀਓ ਆ। ਤੁਸੀਂ ਆਪਣਾ ਕੀਮਤੀ ਸਮਾਂ ਦੇ ਕੇ ਵੀਡੀਓ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਭੈਣਾਂ ਦਾ। ਦੁਬਾਰਾ ਫੇਰ ਰਿਕੁਐਸਟ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਧੰਨਵਾਦ, ਸਤਿ ਸ਼੍ਰੀ ਅਕਾਲ।